ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਸਿਰ ਪਹੁੰਚ ਸਕੇ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ ਜੀ ਕਣਕ ਦੇ ਬਾਰੇ, ਕਣਕ ਤੋਂ ਆਪਾਂ ਕਿਵੇਂ ਚੰਗਾ ਝਾੜ ਲੈ ਸਕਦੇ ਹਾਂ, ਕਿਉਂਕਿ ਜੇ ਆਪਾਂ ਕਣਕ ਤੋਂ ਚੰਗਾ ਝਾੜ ਲੈਣਾ ਹੈ ਤਾਂ ਜਿਹੜੇ ਕਣਕ ਦੇ ਖੁਰਾਕੀ ਤੱਤ ਨੇ ਉਹ ਆਪਾਂ ਨੂੰ ਸਾਰੇ ਪੂਰੇ ਕਰਨੇ ਪੈਣਗੇ। ਤੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਹੜੇ ਤੱਤ ਆਪਾਂ ਕਣਕ ਦੇ ਵਿੱਚ ਪੂਰੇ ਕਰਨੇ ਹੈ ਤੇ ਸਪਰੇਅ ਕਰਨ ਦਾ ਸਹੀ ਸਮਾਂ ਕੀ ਹੈ, ਕਿਹੜੀ ਕਿਹੜੀ ਆਪਾਂ ਸਪਰੇਅ ਕਰਨੀ ਹੈ। ਤੇ ਵੀਡੀਓ ਤੁਹਾਨੂੰ ਐਂਡ ਤੱਕ ਬਣੇ ਰਹੋ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ। ਤੇ ਹੁਣ ਕਣਕ ਦੇ ਵਿੱਚ ਆਪਾਂ ਚੰਗੀ ਫੋਟ ਦੇ ਲਈ, ਫਟਾਰੇ ਦੇ ਲਈ, ਵੱਧ ਤੋਂ ਵੱਧ ਸ਼ਾਖਾਵਾਂ ਬਣਾਉਣ ਦੇ ਵਿੱਚ ਜਿਹੜੇ ਆਪਾਂ ਤੱਤ ਮਿਕਸ ਕਰਨੇ ਆ, ਕਣਕ ਨੂੰ ਆਪਾਂ ਦੇਣੇ ਆ, ਪਿਛਲੇ ਸਾਲਾਂ ਦੇ ਵਿੱਚ ਜਿਹੜੇ ਤੱਤਾਂ ਦੀ ਕਣਕ ਦੇ ਵਿੱਚ ਘਾਟ ਆ ਰਹੀ ਹੈ। ਹੁਣ ਜਿਨ੍ਹਾਂ ਕਈ ਵਾਰ ਕਣਕ ਆਪਣੀ ਦਬ ਜਾਂਦੀ ਹੈ, ਜਾਂ ਤਾਂ ਆਪਾਂ ਕੋਈ ਨਦੀਨਨਾਸ਼ਕ ਦੀ ਸਪਰੇਅ ਕਰਦੇ ਉਹਦੇ ਕਰਕੇ ਆਪਣੀ ਕਣਕ ਪੀਲੀ ਪੈ ਜਾਂਦੀ ਹੈ, ਜਾਂ ਫਿਰ ਕਈ ਵਾਰ ਕਣਕ ਨੂੰ ਆਪਾਂ ਭਾਰਾ ਪਾਣੀ ਜੇ ਆਪਣੀ ਕਣਕ ਨੂੰ ਲੱਗ ਜਾਵੇ ਤਾਂ ਵੀ ਜਿਹੜੀ ਆਪਣੀ ਕਣਕ ਹੈ ਉਹ ਪੀਲੀ ਪੈ ਜਾਂਦੀ ਹੈ ਅਤੇ ਦਬ ਜਾਂਦੀ। ਦਬਣੇ ਨਾਲ ਕੀ ਹੁੰਦਾ, ਫਿਰ ਕਣਕ ਜਿਹੜੀ ਆਪਣੀ ਚੱਲਦੀ ਨਹੀਂ ਹੈਗੀ ਅਤੇ ਉਹਨੂੰ ਚਲਾਉਣ ਦੇ ਲਈ ਆਪਾਂ ਬਹੁਤ ਦਵਾਈਆਂ ਦੀ ਵਰਤੋਂ ਕਰਦੇ ਹੈ। ਪਰ ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ ਵੀ ਆਪਾਂ ਕਿਹੜੇ ਕਣਕ ਨੂੰ ਆਪਾਂ ਤੱਤ ਪੂਰੇ ਦੇ ਕੇ ਚੰਗਾ ਝਾੜ ਕਣਕ ਤੋਂ ਲੈ ਸਕਦੇ ਆ। ਹੁਣ ਬਹੁਤ ਮੇਰੇ ਕਿਸਾਨ ਭਰਾ ਯੂਰੀਆ ਕਣਕ ਕਈ ਵਾਰ ਆਪਾਂ ਕੀ ਹੁੰਦਾ ਹੈ, ਆਪਾਂ ਕਣਕ ਨੂੰ ਅਗੇਤਾ ਪਾਣੀ ਲਾਉਣ ਦੇ ਕਰਕੇ ਆਪਣੀ ਕਣਕ ਦਬ ਜਾਂਦੀ ਹੈ, ਕਿਉਂਕਿ ਛੋਟੀ ਕਣਕ ਹੁੰਦੀ ਹੈ, ਪਾਣੀ ਭਾਰਾ ਲੱਗਣੇ ਕਾਰਨ ਆਪਣੀ ਕਣਕ ਦਬ ਜਾਂਦੀ ਹੈ। ਅਤੇ ਆਪਣੇ ਕਿਸਾਨ ਭਰਾ, ਹਰੇਕ ਕਿਸਾਨ ਭਰਾ ਆਪਾਂ ਯੂਰੀਆ ਕਣਕ ਦੇ ਵਿੱਚ ਯੂਰੀਆ ਆਪਾਂ ਯੂਰੀਏ ਦੀ ਵਰਤੋਂ ਕਰੀ ਜਾਂਦੀ, ਉਹਦੇ ਨਾਲ ਯੂਰੀਏ ਦਾ ਕੰਮ ਕੀ ਹੈ, ਆਪਣੀ ਕਣਕ ਦਾ ਰੰਗ ਰੂਪ ਤਾਂ ਕਾਲਾ ਹੋ ਜਾਂਦਾ ਏ, ਪਰ ਜਿਹੜੇ ਖੁਰਾਕੀ ਤੱਤ ਹੈ ਯੂਰੀਆ ਆਪਾਂ ਕਣਕ ਦੇ ਵਿੱਚ ਜਿੰਨਾ ਮਰਜ਼ੀ ਪਾਈ ਜਾਈਏ। ਹੁਣ ਯੂਰੀਏ ਦਾ ਕੰਮ ਕੀ ਹੈ, ਯੂਰੀਏ ਨੇ ਸਿਰਫ ਕਣਕ ਦੇ ਵਿੱਚ ਜਿਹੜੀ ਨਾਈਟ੍ਰੋਜਨ ਦੀ ਘਾਟ ਹੈ ਉਹਨੇ ਸਿਰਫ ਨਾਈਟ੍ਰੋਜਨ ਦੀ ਘਾਟ ਪੂਰੀ ਕਰਨੀ ਹੈ। ਜਿਹੜੀ ਆਪਣੀ ਕਣਕ ਦੇ ਵਿੱਚ ਫਾਸਫੋਰਸ ਦੀ ਘਾਟ ਹੋਊਗੀ ਜਾਂ ਮੈਗਨੀਜ਼ ਦੀ ਘਾਟ ਹੋਊਗੀ, ਪੋਟਾਸ਼ ਦੀ ਘਾਟ ਹੋਊਗੀ, ਜਿੰਕ ਦੀ ਘਾਟ ਹੋਊਗੀ, ਇਹ ਜਿਹੜੀਆਂ ਸਾਰੀਆਂ ਘਾਟਾਂ ਏ ਇਹ ਯੂਰੀਆ ਨਹੀਂ ਪੂਰੀ ਕਰ ਸਕਦਾ। ਯੂਰੀਆ ਨੇ ਸਿਰਫ ਨਾਈਟ੍ਰੋਜਨ ਦੀ ਘਾਟ ਪੂਰੀ ਕਰਨੀ ਹੈ। ਜਿਹੜੀ ਇਹ ਸਾਰੀ ਆਪਾਂ ਘਾਟ ਜੇ ਆਪਾਂ ਇਹਦੀ ਸਪਰੇਅ ਕਰੂਗੇ, ਜਿੰਕ ਪੋਟਾਸ਼ ਦੀ ਆਪਾਂ ਸਪਰੇਅ ਦੀ ਵਰਤੋਂ ਕਰੂਗੇ, ਫਿਰ ਇਹਦੀ ਆਪਣੀ ਘਾਟ ਜਾਊ।
ਹੁਣ ਆਪਾਂ ਸਪਰੇਅ ਦੇ ਵਿੱਚ ਕੀ ਕੀ ਲੈਣਾ ਹੈ, ਨੋਟ ਕਰ ਰਹੇ ਹੋ। ਆਪਾਂ 1 ਕਿਲੋ ਲੈਣੀ ਹੈ ਜੀ ਮੈਗਨੀਜ਼ 30.5% ਵਾਲੀ ਅਤੇ 1 ਕਿਲੋ ਆਪਾਂ ਜਿੰਕ ਲੈਣਾ ਹੈ, ਚਿਲੇਟਡ ਜਿੰਕ 21% ਵਾਲਾ 1 ਕਿਲੋ ਜਿੰਕ ਲੈਣਾ ਹੈ ਅਤੇ 1 ਕਿਲੋ ਨਾਲ ਆਪਾਂ ਯੂਰੀਆ ਵੀ ਐਡ ਕਰ ਸਕਦੇ ਹਾਂ। ਅਤੇ 200 ਲੀਟਰ ਪਾਣੀ ਦੇ ਨਾਲ ਆਪਾਂ ਇਹਦੀ ਸਪਰੇਅ ਦੀ ਵਰਤੋਂ ਕਰਨੀ ਹੈ ਕਣਕ ਦੇ ਉੱਤੇ। ਪਹਿਲੇ ਪਾਣੀ ਤੋਂ ਬਾਅਦ, ਪਹਿਲਾ ਪਾਣੀ ਲਾਉਣ ਤੋਂ ਬਾਅਦ ਜੇ ਆਪਾਂ 30 ਦਿਨ 'ਤੇ ਕਣਕ ਨੂੰ ਪਹਿਲਾ ਪਾਣੀ ਲਾਉਂਗੇ ਤਾਂ ਆਪਾਂ 40 ਦਿਨ 'ਤੇ ਜਾ ਕੇ ਇਹਦੀ ਪਹਿਲੀ ਸਪਰੇਅ ਕਰਨੀ ਹੈ। ਅਤੇ ਦੋ ਸਪਰੇਆਂ ਕਣਕ ਨੂੰ, ਇੱਕ 40 ਦਿਨ 'ਤੇ, ਇੱਕ 55 ਦਿਨ 'ਤੇ, ਦੋ ਸਪਰੇਆਂ ਦੇ ਨਾਲ ਤੁਹਾਨੂੰ ਰਿਜ਼ਲਟ ਮਿਲ ਜੂਗਾ। ਬਹੁਤ ਵਧੀਆ ਫਾਰਮੂਲਾ ਹੈ, ਵਰਤ ਕੇ ਦੇਖਿਓ, ਸਸਤਾ ਵੀ ਹੈ ਅਤੇ ਕਣਕ ਆਪਣੀ ਸ਼ਾਨਦਾਰ ਫੁਟਾਰਾ ਕਰੂਗੀ, ਫੋਟ ਕਰੂਗੀ ਅਤੇ ਕਣਕ ਦੇ ਝਾੜ ਤੋਂ ਵੀ ਤੁਹਾਨੂੰ ਪਤਾ ਲੱਗ ਜੂਗਾ, 3 ਤੋਂ 4 ਕੁਆਂਟਲ ਦਾ ਕਣਕ ਦੇ ਵਿੱਚ ਵਾਧਾ ਜ਼ਰੂਰ ਹੋਊਗਾ। ਅਤੇ ਹੁਣ ਜੇ ਤੁਸੀਂ ਕਣਕ ਦੇ ਵਿੱਚ ਫਾਸਫੋਰਸ ਦੀ ਤੁਹਾਡੇ 'ਚ DAP ਦੀ ਥੱਲੇ ਤੁਸੀਂ DAP ਘੱਟ ਪਾਇਆ ਏ, ਤਾਂ ਤੁਸੀਂ ਜਿਵੇਂ 0-52-34 ਹੋ ਗਿਆ, ਉਹਦੀ ਸਪਰੇਅ ਕਰ ਸਕਦੇ ਆ, ਕਿਉਂਕਿ 0-52 NPK 0-52-34 ਦੇ ਵਿੱਚ 52% ਫਾਸਫੋਰਸ ਹੈ ਅਤੇ 45% ਪੋਟਾਸ਼ ਹੈ। ਅਤੇ ਪੋਟਾਸ਼ ਪੂਰੀ ਕਰਨ ਦੇ ਲਈ ਆਪਾਂ NPK ਵਰਤ ਸਕਦੇ ਹੈ। ਅਤੇ ਜਿਹੜਾ ਮੈਂ ਤੁਹਾਨੂੰ ਫਾਰਮੂਲਾ ਦੱਸਿਆ, ਇਹਨੂੰ ਜ਼ਰੂਰ ਵਰਤ ਕੇ ਦੇਖਿਓ, ਤੁਹਾਡੀ ਕਣਕ ਸ਼ਾਨਦਾਰ ਫਸਲ ਹੋਊਗੀ, ਤੁਹਾਡੀ ਚੰਗਾ ਝਾੜ ਆਊਗਾ ਅਤੇ ਤੁਹਾਨੂੰ ਜਿਹੜੇ ਨਤੀਜੇ ਆ ਉਹ ਇੱਕ ਸਪਰੇਅ ਕਰਨ ਤੋਂ ਬਾਅਦ ਦੇਖਣ ਨੂੰ ਮਿਲ ਜਾਣਗੇ।